ਕਿਉਂਕਿ ਅੱਜ ਨਕੋਦਰ ਦੇ ਵਿੱਚ 252 ਤੇ ਬੂਥਾਂ ਦੀ ਜਿਹੜੀ VOTING ਹੋ ਰਹੀ ਨੇ ਔਰ VOTING ਦੇ ਵਿੱਚ ਨਕੋਦਰ ਦੇ ਜਿਹੜਾ ਪੂਰਾ ਸਟਾਫ ਜਿਹੜਾ ਮੋਨੀਟਰ SDM ਸਾਹਿਬ ਜਿਹੜੇ ਨਕੋਦਰ ਦੇ ਨੇ ਉਹ ਮੋਨੀਟਰ ਕਰ ਰਹੇ ਨੇ ਔਰ CCTV ਕੈਮਰੇ ਦੀ ਫੁਟੇਜ ਦੇ ਨਾਲ ਸਾਰੇ ਹੀ ਸਥਿਤੀ ਨੂੰ ਕੰਟਰੋਲ ਦੇ ਵਿੱਚ ਰੱਖਿਆ। ਉਹ ਮੇਰੇ ਨਾਲ ਨੇ SDM ਸਾਹਿਬ ਨਕੋਦਰ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕਿੱਦਾਂ ਦਾ ਜਿਹੜਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਗਈਆਂ?
ਜੀ ਬਿਲਕੁਲ, ਸਾਡੇ ਨਕੋਦਰ ਹਲਕੇ ਦੇ ਵਿੱਚ ਕੁੱਲ 252 ਪੋਲਿੰਗ ਸਟੇਸ਼ਨ ਹੈਗੇ ਆ। ਸਾਰੇ ਪੋਲਿੰਗ ਸਟੇਸ਼ਨ ਦੇ ਉੱਪਰ ਸਵੇਰੇ 7 ਵਜੇ ਪੋਲਿੰਗ ਸਟਾਰਟ ਹੋ ਗਈ ਸੀ ਤੇ ਹੁਣ ਤੱਕ ਸਾਡੀ 11 ਵਜੇ ਤੱਕ ਜਿਹੜੀ ਹੈ ਉਹ 23 ਤੋਂ 24% ਪੋਲਿੰਗ ਹੋ ਚੁੱਕੀ ਹੈ। ਤੇ ਸਿਕਿਉਰਿਟੀ ਪੁਆਇੰਟ ਆਫ View ਤੋਂ ਸਾਡੇ ਪੰਜਾਬ ਪੁਲਿਸ ਤੋਂ ਇਲਾਵਾ ਪੈਰਾਮਿਲਟਰੀ ਫੋਰਸਸ ਵੀ ਤੈਨਾਤ ਨੇ, CRPF ਦੀਆਂ ਕੰਪਨੀਆਂ ਤੇ BSF ਦੀਆਂ ਕੰਪਨੀਆਂ ਡਿਪਿਊਟਡ ਹੈਗੀਆਂ। ਇਸ ਤੋਂ ਇਲਾਵਾ ਅਸੀਂ ਵੈਬਕਾਸਟਿੰਗ ਸਾਰੇ ਪੋਲਿੰਗ ਸਟੇਸ਼ਨਸ ਤੇ ਕਰ ਰਹੇ ਹਾਂ, ਜਿਹਦੀ ਲਾਈਵ ਫੀਡ ਅਸੀਂ ਆਪਣੇ ਕੰਟਰੋਲ ਰੂਮ 'ਚ ਵੀ ਮੋਨੀਟਰ ਕਰ ਰਹੇ ਹਾਂ। ਤੇ ਮਾਈਕਰੋ ਆਬਜ਼ਰਵਰ ਸਾਡੇ ਕੁੱਲ 31 ਮਾਈਕਰੋ ਆਬਜ਼ਰਵਰ ਸਾਡੇ ਡਿਪਿਊਟਡ ਹੈਗੇ ਆ ਤੇ ਨਿਰਵਿਘਨ ਪੋਲਿੰਗ ਸਾਡੀ ਚੱਲ ਰਹੀ ਹੈ।
ਸਰ, ਕਿਤੇ ਨਾ ਕਿਤੇ ਜਦੋਂ EVM 'ਚ ਕਿਤੇ ਪ੍ਰੋਬਲਮ ਆਉਂਦੀ ਹੈ ਤਾਂ ਉਹਦਾ ਕੀ ਹੱਲ ਹੈ? ਤੁਸੀਂ ਕੋਈ ਟੀਮ ਰੱਖੀ ਹੈ ਜਾਂ ਭੇਜਦੇ ਆ ਜਾਂ ਆਪ ਮੋਨੀਟਰ ਕਰਦੇ ਹੋ ਉਸ ਚੀਜ਼ ਨੂੰ?
ਜੀ, ਅਸੀਂ ਆਪਣੇ ਸਾਡੇ ਜਿਹੜੇ 252 ਪੋਲਿੰਗ ਸਟੇਸ਼ਨ ਹੈ, ਇਹਨਾਂ ਨੂੰ ਅਸੀਂ ਡਿਵਾਈਡ ਕੀਤਾ ਹੋਇਆ 22 ਸੈਕਟਰਸ ਦੇ ਵਿੱਚ। ਹਰ ਇੱਕ ਸੈਕਟਰ ਦਾ ਇੱਕ ਸੈਕਟਰ ਮੈਜਿਸਟ੍ਰੇਟ ਇੰਚਾਰਜ ਆ। ਇੱਕ ਸੈਕਟਰ ਮੈਜਿਸਟ੍ਰੇਟ ਕੋਲ 10 ਤੋਂ 12 ਪੋਲਿੰਗ ਸਟੇਸ਼ਨ ਹੈਗੇ ਆ। ਉਹਨਾਂ ਕੋਲ ਰਿਜ਼ਰਵ EVMs ਜਿਹੜੀਆਂ ਆਲਰੇਡੀ ਅਸੀਂ ਸਵੇਰੇ ਅੱਜ 4:30 ਵਜੇ ਹੈਂਡਓਵਰ ਕਰਤੀਆਂ ਸੀ। ਜੇ ਕਿਤੇ ਕੋਈ EVM machine 'ਚ ਖਰਾਬੀ ਆਉਂਦੀ ਹੈ ਤੇ ਸੈਕਟਰ ਮੈਜਿਸਟ੍ਰੇਟ ਜੋ ਕਿ ਉਸ ਏਰੀਆ ਦੇ ਆਲੇ ਦੁਆਲੇ ਹੁੰਦਾ ਤੇ ਉਹ ਇਮੀਡੀਏਟਲੀ ਜਾ ਕੇ ਉਹ ਮਸ਼ੀਨ ਨੂੰ ਚੈੱਕ ਕਰਦਾ। ਜੇਕਰ ਕੋਈ ਵਾਇਰ ਲੂਜ਼ ਹੈ ਜਾਂ ਕੋਈ ਮਾਈਨਰ ਪ੍ਰੋਬਲਮ ਹੈ ਤਾਂ ਉਹਨੂੰ ਰੈਕਟੀਫਾਈ ਕਰਦੇ ਆ, ਕਿਉਂਕਿ ਉਹ ਸਾਡੇ ਟ੍ਰੇਨਡ ਮਾਸਟਰ ਟ੍ਰੇਨਰ ਵੀ ਨੇ ਜਿਹੜੇ ਸਾਡੇ ਸੈਕਟਰ ਆਫੀਸਰਸ ਨੇ। ਤੇ ਜੇਕਰ ਉਸ ਮਸ਼ੀਨ ਨੂੰ ਚੇਂਜ ਕਰਨ ਦੀ ਲੋੜ ਪੈਂਦੀ ਹੈ ਤੇ ਉਹਨੂੰ ਇਮੀਡੀਏਟਲੀ ਚੇਂਜ ਵੀ ਕਰਦੇ ਆ। ਸਵੇਰੇ ਪੋਲਿੰਗ ਸ਼ੁਰੂ ਹੋਣ ਤੋਂ ਲੈ ਕੇ ਹੁਣ ਤੱਕ ਤਿੰਨ ਮਸ਼ੀਨਾਂ 'ਚ ਪ੍ਰੋਬਲਮ ਆਈ ਸੀਗੀ ਤੇ ਉਹਨਾਂ ਨੂੰ ਅਸੀਂ ਚੈੱਕ ਕਰਕੇ ਉਹਨਾਂ ਨੂੰ ਰਿਪਲੇਸ ਕਰ ਦਿੱਤਾ। ਸਾਡੇ ਦੋ EVM set change ਹੋਏ ਆ, ਇੱਕ ਸਾਡਾ VVPAT change ਹੋਇਆ।
ਸਰ, ਨਕੋਦਰ ਦੇ ਵਿੱਚ ਕੋਈ ਸੰਵੇਦਨਸ਼ੀਲ ਵੀ ਏਰੀਆ ਹੈਗਾ ਜਿੱਥੇ ਕੋਈ ਤੁਹਾਨੂੰ ਕੋਈ ਇਦਾਂ ਦੀ ਲੱਗਦੀ ਵੀ ਅਣਸੁਖਾਵੀ ਘਟਨਾ ਵਾਪਰ ਸਕਦੀ?
ਵੈਸੇ ਓਵਰਆਲ ਸਾਡੀ ਪੋਲਿੰਗ ਪੀਸਫੁਲ ਚੱਲ ਰਹੀ ਹੈ। ਇੱਥੇ ਕੋਈ ਪਾਸਟ ਰਿਕਾਰਡ ਵੀ ਇਸ ਤਰ੍ਹਾਂ ਦਾ ਨਹੀਂ ਹੈ ਕੋਈ major poll violence related, but ਤਾਂ ਵੀ ਅਸੀਂ ਵਲਨਰੇਬਿਲਟੀ ਮੈਪਿੰਗ ਕੀਤੀ ਸੀ। ਸਾਡੇ ਕੁੱਲ 43 ਪੋਲਿੰਗ ਸਟੇਸ਼ਨ ਇਸ ਤਰ੍ਹਾਂ ਦੇ ਸੀ ਜਿੱਥੇ ਵਲਨਰੇਬਿਲਟੀ ਸਾਨੂੰ ਲੱਗਦੀ ਸੀ ਕਿ ਹੈ, ਉੱਥੇ ਅਸੀਂ ਪੈਰਾਮਿਲਟਰੀ ਫੋਰਸ ਡਿਪਿਊਟ ਕੀਤੀ ਹੈ। ਚਾਰ ਸਾਡੀਆਂ ਲੋਕੇਸ਼ਨਸ ਐਸੀਆਂ ਸੀ ਜਿੱਥੇ ਸਾਨੂੰ ਲੱਗਦਾ ਸੀ ਕਿ ਐਕਸਪੈਂਡੀਚਰ ਸੈਂਸਿਟਿਵ ਹੈਗੀਆਂ, ਉੱਥੇ ਸਾਡੀਆਂ ਫਲਾਈਂਗ ਸਕੁਆਡ ਜਿਹੜੀਆਂ ਟੀਮਸ ਹੈਗੀਆਂ ਉਹ ਵੀ ਸਰਵੇਲੈਂਸ ਰੱਖ ਰਹੀਆਂ। ਬਟ ਸਵੇਰ ਤੋਂ ਲੈ ਕੇ ਹੁਣ ਤੱਕ ਸਾਡਾ ਸਾਰੇ ਪਾਸੇ ਪੀਸਫੁਲੀ ਚੱਲ ਰਿਹਾ। ਅੱਗੇ ਵੀ ਸਾਨੂੰ ਉਮੀਦ ਹੈ ਇਸੇ ਤਰ੍ਹਾਂ ਪੀਸਫੁਲੀ ਚੱਲੇਗਾ।
ਸਰ, ਕਿੰਨੇ ਕੁ ਮੁਲਾਜ਼ਮ ਜਿਹੜੇ ਆਪਣੇ ਨਕੋਦਰ 252 ਬੂਥਾਂ ਦੇ ਆਪਾਂ ਅਪਾਇੰਟ ਕੀਤੇ ਆ?
ਸਾਡੇ ਕੋਲ ਕੁੱਲ ਇੱਕ ਪਾਰਟੀ ਦੇ ਵਿੱਚ ਚਾਰ ਮੁਲਾਜ਼ਮ ਹੁੰਦੇ ਆ, ਇੱਕ ਪ੍ਰੀਜ਼ਾਈਡਿੰਗ ਆਫੀਸਰ ਹੁੰਦਾ, ਤਿੰਨ ਪੋਲਿੰਗ ਆਫੀਸਰ ਹੁੰਦੇ ਆ ਤੇ ਸਾਡੇ ਕੋਲ 20% ਸਟਾਫ ਰਿਜ਼ਰਵ ਦੇ ਵਿੱਚ ਮੌਜੂਦ ਆ ਤੇ ਕਰੀਬ ਸਾਡਾ 1200 ਤੋਂ 1300 ਦੇ ਕਰੀਬ ਸਿਵਲ ਮੁਲਾਜ਼ਮ ਜਿਹੜੇ ਨੇ ਉਹ ਡਿਊਟੀ ਤੇ ਹੈਗੇ।
ਸਰ, ਜਿਹੜੀ ਇਹਦੀ ਆ ਲਾਸਟ ਜਦੋਂ 6 ਵਜੇ ਤੋਂ ਬਾਅਦ ਕਾਊਂਟਿੰਗ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਇੱਕ 17C form ਭਰਿਆ ਜਾਂਦਾ, ਕੀ ਉਹ ਸਰਕਾਰ ਵੱਲੋਂ ਅੱਜ ਵੀ ਹੁਣ ਵੀ ਭਰਿਆ ਜਾਊਗਾ ਜਾਂ ਉਹਦੀ ਕੋਈ ਰੋਕ ਲਗਾਈ ਕਿਸੇ ਚੀਜ਼ ਦੀ?
ਨਹੀਂ, ਇਹ 'ਚ ਜਦੋਂ ਪੋਲਿੰਗ ਕੰਪਲੀਟ ਹੁੰਦੀ ਹੈ ਤਾਂ ਜਿਹੜੇ ਪੋਲਿੰਗ ਏਜੰਟਸ ਹੈਗੇ ਆ ਉਹਨਾਂ ਨੂੰ 17C form, ਜਿਹਦੇ ਵਿੱਚ ਵੋਟਰਸ ਦਾ ਅਕਾਊਂਟ ਹੁੰਦਾ ਕਿ ਕਿੰਨੇ ਮੇਲ ਵੋਟਰਸ ਨੇ, ਕਿੰਨੇ ਫੀਮੇਲ ਵੋਟਰਸ ਆ, ਟੋਟਲ ਵੋਟਰਸ ਕਿੰਨੇ ਆ, ਉਹ ਕੰਪਲੀਟ ਅਕਾਊਂਟ ਜਿਹੜਾ ਹੈਗਾ ਉਹ ਪ੍ਰੀਜ਼ਾਈਡਿੰਗ ਆਫੀਸਰ ਭਰ ਕੇ ਉਹਨੂੰ ਪੋਲਿੰਗ ਏਜੰਟਸ ਦੇ ਨਾਲ ਸ਼ੇਅਰ ਕਰਦਾ। ਉਹ ਇੱਕ ਪਬਲਿਕ ਡਾਕੂਮੈਂਟ ਹੈਗਾ, ਉਹਦੀਆਂ ਕਾਪੀਜ਼ ਵੀ ਅਸੀਂ ਜਿਹੜੀਆਂ ਪੋਲਿੰਗ ਏਜੰਟਸ ਨੂੰ ਦਿੰਦੇ ਆ।
ਸਰ, ਜਿਹੜੀ ਇਹਦੀਆਂ ਜਦੋਂ ਇਹ ਕੰਪਲੀਟ ਹੋ ਜਾਣਾ ਤੇ ਇਹਦੀਆਂ ਜਿਹੜੀਆਂ ਮਸ਼ੀਨਾਂ ਜਾਂ ਇੱਥੇ ਰੱਖਣਗੀਆਂ ਜਾਂ ਤੁਸੀਂ ਜਲੰਧਰ ਇਹਨਾਂ ਨੂੰ ਹੈੱਡ ਆਫਿਸ ਜਮ੍ਹਾਂ ਕਰਾਓਗੇ?
ਜਿਹੜਾ ਸਾਡਾ ਰਸੀਟ ਸੈਂਟਰ ਹੈਗਾ ਉਹ ਪਾਰਟੀਆਂ ਦਾ, ਅਸੀਂ ਇੱਕ ਵਾਰੀ ਇਹਨਾਂ ਨੂੰ ਗੁਰੂ ਨਾਨਕ ਨੈਸ਼ਨਲ ਕਾਲਜ ਵਿਖੇ ਰਿਸੀਵ ਕਰਾਂਗੇ। ਇੱਥੇ ਰਿਸੀਵ ਕਰਕੇ ਸਾਡਾ ਇੰਟਰਿਮ ਸਟਰੋਂਗ ਰੂਮ ਇਸੇ ਕਾਲਜ ਵਿੱਚ ਬਣਿਆ, ਬਟ ਅਸੀਂ ਇਹਨੂੰ ਜਦੋਂ ਸਾਡੀਆਂ ਮਸ਼ੀਨ ਸਾਰੀਆਂ ਪਹੁੰਚ ਜਾਂਦੀਆਂ ਤੇ ਅਸੀਂ ਇਹਨਾਂ ਨੂੰ ਜਿਹੜਾ ਪੋਲਡ EVM ਦਾ ਸਾਡਾ ਸਟਰੋਂਗ ਰੂਮ ਹੈ, ਉਹ ਪਟਵਾਰ ਸਕੂਲ, ਜਿਹੜਾ ਡਾਇਰੈਕਟਰ ਲੈਂਡ ਰਿਕਾਰਡਸ ਦਾ ਆਫਿਸ ਹੈਗਾ ਜਲੰਧਰ, ਉੱਥੇ ਸਟੋਰ ਕਰਾਂਗੇ।
ਬਹੁਤ ਬਹੁਤ ਧੰਨਵਾਦ ਸਰ ਮੇਰੇ ਨਾਲ ਗੱਲ ਕਰਨ ਦਾ। ਇਹ ਸਨ ਐਸਡੀਐਮ ਨਕੋਦਰ ਗੁਰਸਿਮਰਨ ਸਿੰਘ ਢਿੱਲੋਂ ਸਾਹਿਬ, ਔਰ ਉਹਨਾਂ ਨੇ ਦੱਸਿਆ ਬਰੀਕੀ ਨਾਲ ਕਿ ਕਿੰਨਾ ਪੁਲਿਸ ਪ੍ਰਸ਼ਾਸਨ ਔਰ ਕਿੰਨਾ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਆ ਜਿਹੜੇ ਇਸ 252 ਬੂਥਾਂ ਨੂੰ VOTING ਨੂੰ ਲੈ ਕੇ ਨੇਪਰੇ ਚਾੜ੍ਹਨ ਨੂੰ ਲੱਗਾ ਹੋਇਆ, ਔਰ ਪੂਰੀ ਪੁਖਤਾ ਪ੍ਰਬੰਧ ਔਰ ਖਾਣ ਪੀਣ ਦਾ ਜਿਹੜਾ ਪਾਣੀ ਦਾ ਪ੍ਰਬੰਧ ਔਰ ਛਾਂ ਦਾ ਵੀ ਪ੍ਰਬੰਧ ਹੈ, ਔਰ ਨਵੇਂ ਜਿਹੜੇ ਵੋਟਰ ਨੇ ਉਹਨਾਂ ਨੂੰ ਵੀ ਪ੍ਰਸ਼ੰਸਾ ਪੱਤਰ ਦੇ ਕੇ ਜਿਹੜਾ ਸਨਮਾਨਿਤ ਕੀਤਾ ਜਾਂਦਾ ਹੈ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।